ਭਗਵੰਤ ਸਿੰਘ ਮਾਨ ਦੀ ਈਗੋ ਸੈਟੀਸਫਾਈ ਕਰਨ ਵਾਸਤੇ ਪਰਚਾ ਦਰਜ ਹੋਇਆ, ਜਿਹੜਾ ਹੋ ਨਹੀਂ ਸਕਦਾ ਸੀ। ਬਿਲਕੁਲ ਨਜਾਇਜ਼ illegal notice under section ਚੁਰਾਨਵੇਂ B N S ਦੇਤਾ ਸੀ ਕਿ ਤੁਸੀਂ ਆਪਦਾ ਸਾਰਾ ਖਾਤਾ ਲਿਆਓ। ਬਾਈ, ਜੇ ਮੈਂ ਹੀ ਦੇਣਾ ਸੀ ਤਾਂ ਪਿਛਲੇ ਦੋ ਮਹੀਨੇ ਤੋਂ ਤੁਸੀਂ ਕਰ ਕੀ ਰਹੇ ਹੋ? ਦੇਖੋ, ਗਨੀਵ ਕੌਰ ਨੂੰ ਤਾਂ ਇੱਕ ਨੋਟਿਸ ਕੀਤਾ ਚੁਰਾਨਵੇਂ ਥੱਲੇ, ਬਾਰ-ਬਾਰ ਤਾਂ ਕਰ ਨਹੀਂ ਸਕਦੇ। ਮੇਰਾ ਇਹ ਕਹਿਣਾ ਸੀਗਾ ਕਿ ਜੇ ਤੁਸੀਂ ਛਿਆਨਵੇਂ ਦੀ ਕਾਰਵਾਈ ਕਰਤੀ ਹੈ ਤਾਂ ਤੁਸੀਂ ਹੁਣ ਚੁਰਾਨਵੇਂ ਦੀ ਨਹੀਂ ਕਰ ਸਕਦੇ। ਮੇਰਾ ਇਹ ਵੀ ਕਹਿਣਾ ਸੀ ਕਿ ਜੇ ਚੁਰਾਨਵੇਂ ਦੀ ਕਾਰਵਾਈ ਕੀਤੇ ਬਗੈਰ ਤੁਸੀਂ ਛਿਆਨਵੇਂ ਦੀ ਕਰ ਨਹੀਂ ਸਕਦੇ। ਹੁਣ ਤੁਸੀਂ ਹੁਣ ਦੇਖੋ, ਤੁਹਾਡਾ ਚੁਰਾਨਵੇਂ ਵੀ ਗਿਆ ਤੇ ਛਿਆਨਵੇਂ ਵੀ ਗਿਆ।
Bikram Singh Majithia ਦੇ ਖਿਲਾਫ ਜੋ ਡਿਸਪ੍ਰੋਪੋਰਸ਼ਨੇਟ ਐਸੈਟ ਦਾ ਕੇਸ ਦਰਜ ਹੈਗਾ ਔਰ ਜਿਹਦੇ ਵਿੱਚ ਮਾਮਲੇ 'ਚ ਇਸ ਵੇਲੇ ਸੁਣਵਾਈ ਵੀ ਚੱਲ ਰਹੀ ਹੈ ਟ੍ਰਾਇਲ ਕੋਰਟ 'ਚ, ਉਸੇ ਮਾਮਲੇ ਵਿੱਚ ਹੁਣ ਉਹਨਾਂ ਦੀ ਪਤਨੀ ਗਨੀਵ ਕੌਰ ਨੇ ਹੁਣ ਹਾਈ ਕੋਰਟ 'ਚ ਪਟੀਸ਼ਨ ਪਾਈ ਹੈ, ਕਿਉਂਕਿ ਇਸੇ ਮਾਮਲੇ 'ਚ ਉਹਨਾਂ ਨੂੰ ਇੱਕ ਨੋਟਿਸ ਜਾਰੀ ਹੋਇਆ ਦਸ ਅਗਸਤ ਨੂੰ। ਇਸ ਪੂਰੇ ਮਾਮਲੇ ਨੂੰ ਅਸੀਂ ਗੱਲ ਕਰਦੇ ਹਾਂ। ਸੋਤੀ ਸਾਹਿਬ, ਤੁਸੀਂ ਪਟੀਸ਼ਨ ਪਾਈ ਹੈ ਗਨੀਵ ਕੌਰ ਦੇ ਪਾਸੋਂ, ਕੀ ਪੂਰੀ ਪਟੀਸ਼ਨ ਹੈਗੀ ਹੈ, ਕੀ ਗਰਾਊਂਡਸ ਹੈਗੇ ਨੇ ਤੇ ਮੰਗ ਕੀ ਹੈ ਤੇ ਹੁਣ ਹਾਈ ਕੋਰਟ ਦੇ ਆਰਡਰ ਕੀ ਹੈ ਜੀ?
ਦੇਖੋ, ਇਹਨਾਂ ਦੇ ਅਹ, ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਨੇ ਰੋਜ਼ ਐਸਆਈ, ਜਿਹੜੀ ਇਹ ਵਿਜੀਲੈਂਸ ਬਿਊਰੋ ਹੈ। ਹੁਣ ਇਹਨਾਂ ਨੇ ਇੱਕ ਬਿਲਕੁਲ ਨਜਾਇਜ਼ illegal notice under section ਚੁਰਾਨਵੇਂ B N S ਦੇਤਾ ਸੀ ਕਿ ਤੁਸੀਂ ਆਪਦਾ ਸਾਰਾ ਖਾਤਾ ਲਿਆਓ। ਬਾਈ, ਜੇ ਮੈਂ ਹੀ ਦੇਣਾ ਸੀ ਤਾਂ ਪਿਛਲੇ ਦੋ ਮਹੀਨੇ ਤੋਂ ਤੁਸੀਂ ਕਰ ਕੀ ਰਹੇ ਹੋ? ਤਿੰਨ ਸੌ ਨੋਟਿਸ ਤੁਸੀਂ ਇੱਕ ਸੌ ਉਨਾਸੀ ਥੱਲੇ ਦੇ ਚੁੱਕੇ ਹੋ। ਮੇਰੇ ਸਾਰੇ ਪ੍ਰੈਮਿਸ ਤੁਸੀਂ ਸਰਚ ਕਰ ਲਏ, ਤੁਹਾਨੂੰ ਲੱਭਿਆ ਕੁਝ ਨਹੀਂ। ਅੰਮ੍ਰਿਤਸਰ ਕਰ ਲਿਆ ਜਿਹੜਾ ਮੈਂ ਰੈਂਟ ਤੇ ਹਾਂ, ਮੇਰਾ ਅਫੀਸ਼ੀਅਲ ਰੈਜ਼ੀਡੈਂਸ, ਮੈਂ ਬੀਬਾ ਗਨੀਵ ਕੌਰ ਦੀ ਗੱਲ ਕਰ ਰਿਹਾ, ਚੰਡੀਗੜ੍ਹ ਕਰ ਲਿਆ ਸਰਚ, ਮੇਰਾ ਮਸ਼ੋਬਰਾ ਦਾ ਘਰ ਤੁਸੀਂ ਤਾਲੇ ਤੋੜ ਕੇ ਵਿੱਚ ਵੜ ਗਏ, ਉਹ ਜਾਇਜ਼ ਸੀ, ਉਹ ਨਜਾਇਜ਼ ਸੀ, ਉਹ ਕੋਰਟ ਦੇਖ ਰਹੀ ਹੈ। ਇਸ ਤੋਂ ਇਲਾਵਾ ਤੁਸੀਂ ਹੋਰ ਜਿਹੜੇ ਬੰਦੇ ਦੀ ਇਨਵੈਸਟੀਗੇਟ ਕਰ ਰਹੇ ਹੋ, ਉਸ ਤੋਂ ਕਿਵੇਂ ਮੰਗ ਸਕਦੇ ਹੋ ਉਹ ਰਿਕਾਰਡ? ਸੋ ਅੱਜ ਹਾਈ ਕੋਰਟ ਨੇ ਉਸ ਗੱਲ ਤੇ ਬਿਲਕੁਲ ਮੇਰੀ ਸਾਰੀਆਂ ਕੰਟੈਂਸ਼ਨ ਲਿਖ ਕੇ ਨੋਟਿਸ ਕਰ ਦਿੱਤਾ ਤੇ ਇਹ ਵੀ ਕਹਿਤਾ ਜੇ ਕੋਈ ਹੁਣ ਵੀ ਨੋਟਿਸ ਪ੍ਰਤੀ ਕੋਈ ਕਾਰਵਾਈ ਹੁੰਦੀ ਹੈ ਤਾਂ parties will approach the High Court. Notice ਹੋ ਗਿਆ, ਰਿਪਲਾਈ ਵਾਸਤੇ ਟਾਈਮ ਮੰਗ ਲਿਆ। ਜੇ ਇਹਨਾਂ ਨੂੰ ਕਾਨੂੰਨ ਦੀ ਛਿੱਕਿਆਂ ਛਿੱਕੇ ਨਹੀਂ ਟੰਗਣਾ ਤੇ ਹੁਣ ਇਹ ਸਬਰ ਨਾਲ ਹਾਈ ਕੋਰਟ ਦੇ ਡਿਸੀਜਨ ਦਾ ਵੇਟ ਕਰਨਗੇ।
ਹੁਣ ਗਨੀਵ ਕੌਰ ਜਿਨ੍ਹਾਂ ਨੂੰ ਨੋਟਿਸ ਜਾਰੀ ਹੋਇਆ, ਨੋਟਿਸ ਕਿਸ ਚੀਜ਼ ਵਾਸਤੇ? ਇਨਵੈਸਟੀਗੇਸ਼ਨ ਜੁਆਇਨ ਕਰਨ ਵਾਸਤੇ? ਤੁਸੀਂ ਕੁਝ ਕਿਹਾ ਕਿ ਕੁਝ ਡਾਕੂਮੈਂਟਸ ਮੰਗੇ ਜਾ ਰਹੇ ਨੇ ਉਹਨਾਂ ਤੋਂ।
ਸਰ, ਸੈਕਸ਼ਨ ਚੁਰਾਨਵੇਂ ਹੁੰਦਾ ਟੂ ਪ੍ਰੋਡਿਊਸ ਅ ਡਾਕੂਮੈਂਟ। ਉਹ ਉਹਨਾਂ ਨੇ ਡਾਕੂਮੈਂਟ ਮੰਗੇ ਜਿਨ੍ਹਾਂ ਦਾ ਇਸ ਕੇਸ ਨਾਲ ਲੈਣਾ ਦੇਣਾ ਕੁਝ ਨਹੀਂ ਹੈ। ਸੋ ਇਹ ਡਾਕੂਮੈਂਟਸ, ਜਿਹੜਾ ਨੋਟਿਸ ਸੀ, ਬਿਲਕੁਲ ਨਜਾਇਜ਼ ਸੀ। ਅੱਜ ਕੋਰਟ ਨੇ ਉਸ ਗੱਲ 'ਚ ਕੋਗਨੀਜ਼ੈਂਸ ਲੈ ਲਿਆ, ਨੋਟਿਸ ਆਫ ਮੋਸ਼ਨ ਕਰਤਾ, ਰਿਪਲਾਈ ਵਾਸਤੇ ਟਾਈਮ ਉਹਨਾਂ ਨੇ ਮੰਗ ਲਿਆ ਤੇ ਕੋਰਟ ਨੇ ਕਿਹਾ ਕਿ ਕੋਈ ਵੀ ਤੁਸੀਂ ਇਸ ਪ੍ਰਤੀ ਨੋਟਿਸ ਦੇ ਪ੍ਰਤੀ ਕੋਈ ਵੀ ਕਾਰਵਾਈ ਕਰਦੇ ਹੋ ਤਾਂ parties will approach this court again.
ਤੁਸੀਂ ਇੱਕ ਹੋਰ ਗੱਲ ਕਹੀ ਹੈ ਕਿ ਉਹਨਾਂ ਦੇ ਘਰੇ ਤਿੰਨੋਂ ਜਿਹੜੇ ਘਰ ਹੈਗੇ ਨੇ, ਚਾਹੇ ਅਫੀਸ਼ੀਅਲ ਰੈਜ਼ੀਡੈਂਟ ਹੋਵੇ, ਅੰਮ੍ਰਿਤਸਰ ਵਾਲਾ ਹੋਵੇ ਜਾਂ ਮਸ਼ੋਬਰਾ ਵਾਲਾ, ਇੱਥੇ ਉਹਨਾਂ ਨੇ ਜਾਂਚ ਕੀਤੀ ਹੈ, ਰੇਡ ਕੀਤੀ ਹੈ। ਕਿਆ ਹੁਣ ਉਹ ਤੋਂ ਬਾਅਦ ਨੋਟਿਸ ਦਾ ਕੋਈ ਮਤਲਬ ਰਹਿ ਜਾਂਦਾ ਜਦੋਂ ਸਾਰੀ ਜਗ੍ਹਾ ਤੇ ਉਹਨਾਂ ਨੇ ਰੇਡ ਕਰਕੇ ਸਾਰੇ ਡਾਕੂਮੈਂਟਸ ਲੈ ਲਏ?
ਨਹੀਂ, ਇਹ ਬਹੁਤ ਬਹੁਤ ਚੰਗਾ ਤੁਹਾਡਾ ਸਵਾਲ ਹੈ। ਦੇਖੋ, ਸੈਕਸ਼ਨ ਚੁਰਾਨਵੇਂ ਦਾ ਨੋਟਿਸ ਭੇਜੀਦਾ ਤੇ ਜੇ ਉਹ ਫੇਲ ਹੋ ਜਾਏ ਨੋਟਿਸ, ਬੰਦਾ ਕੰਪਲਾਈ ਨਾ ਕਰੇ, ਪਹਿਲਾਂ ਤੇ ਦੇਖਣਾ ਕਿ ਗਨੀਵ ਕੌਰ ਮਜੀਠੀਆ ਕੰਪਲਾਈ ਕਰਨ ਕਰ ਸਕਦੇ ਨੇ ਕਿ ਨਹੀਂ ਕਰ ਸਕਦੇ, ਉਹਨਾਂ ਦੀ ਕੋਈ ਕਨਸਟੀਟਿਊਸ਼ਨਲ ਪ੍ਰੋਟੈਕਸ਼ਨਸ, ਫੰਡਾਮੈਂਟਲ ਰਾਈਟਸ ਹੈ ਜਾਂ ਨਹੀਂ ਹੈ। ਉਹ ਅੱਜ ਮੈਂ ਲੈ ਕੇ ਗਿਆ। ਜੇ ਉਹ ਨਾ ਵੀ ਹੋਣ ਤਾਂ ਉਹਦੀ ਪੈਨਲਟੀ ਕੀ ਹੈ ਕਿ ਤੁਸੀਂ ਦਫਾ ਛਿਆਨਵੇਂ ਥੱਲੇ ਫਿਰ ਜਾ ਕੇ ਪ੍ਰੈਮਿਸਿਸ ਸਰਚ ਕਰ ਸਕਦੇ ਹੋ। ਉਹ ਭਾਊ, ਤੁਸੀਂ ਉਹ ਤਾਂ ਪਹਿਲਾਂ ਹੀ ਕਰ ਲਿਆ, ਨੋਟਿਸ ਦੇਣ ਤੋਂ ਪਹਿਲਾਂ ਹੀ ਕਰ ਲਿਆ। ਹੁਣ ਦੇਖੋ, ਤੁਹਾਡੀ ਸਰਚ ਗਈ ਕਿਉਂਕਿ ਉਹ ਨਜਾਇਜ਼ ਸੀ, ਕਿਉਂਕਿ ਤੁਸੀਂ ਦਫਾ ਚੁਰਾਨਵੇਂ ਉਸ ਵੇਲੇ ਨਹੀਂ ਫਾਈਲ ਕੀਤੀ।
ਚੁਰਾਨਵੇਂ ਤੁਹਾਡੀ ਅੱਜ ਚਲੀ ਗਈ, ਤੇ ਤੁਹਾਡੀ ਇਨਵੈਸਟੀਗੇਸ਼ਨ ਕਿਹੜੇ ਪਾਸੇ ਖੜੀ ਹੈ? ਇਹ ਮਸਲਾ।
ਅਜੇ ਤੱਕ ਕਿੰਨੇ ਨੋਟਿਸ ਜਾਰੀ ਕੀਤੇ ਗਏ ਨੇ ਉਹਨਾਂ ਨੂੰ ਇਸ ਪੂਰੇ ਮਾਮਲੇ ਵਿੱਚ?
ਦੇਖੋ, ਗਨੀਵ ਕੌਰ ਨੂੰ ਤਾਂ ਇੱਕ ਨੋਟਿਸ ਕੀਤਾ, ਚੁਰਾਨਵੇਂ ਥੱਲੇ ਬਾਰ-ਬਾਰ ਤਾਂ ਕਰ ਨਹੀਂ ਸਕਦੇ। ਮੇਰਾ ਇਹ ਕਹਿਣਾ ਸੀਗਾ ਕਿ ਜੇ ਤੁਸੀਂ ਛਿਆਨਵੇਂ ਦੀ ਕਾਰਵਾਈ ਕਰਤੀ ਹੈ ਤਾਂ ਤੁਸੀਂ ਹੁਣ ਚੁਰਾਨਵੇਂ ਦੀ ਨਹੀਂ ਕਰ ਸਕਦੇ। ਮੇਰਾ ਇਹ ਵੀ ਕਹਿਣਾ ਸੀ ਕਿ ਜੇ ਚੁਰਾਨਵੇਂ ਦੀ ਕਾਰਵਾਈ ਕੀਤੇ ਬਗੈਰ ਤੁਸੀਂ ਛਿਆਨਵੇਂ ਦੀ ਕਰ ਨਹੀਂ ਸਕਦੇ। ਹੁਣ ਤੁਸੀਂ ਹੁਣ ਦੇਖੋ, ਤੁਹਾਡਾ ਚੁਰਾਨਵੇਂ ਵੀ ਗਿਆ ਤੇ ਛਿਆਨਵੇਂ ਵੀ ਗਿਆ।
ਇੱਕ ਹੋਰ ਇਹਦੇ ਵਿੱਚ ਗੱਲ ਹੈ, ਪੰਜਾਬ ਸਰਕਾਰ ਨੇ ਖੁਦ ਹੀ ਕਹਿਤਾ ਹੈ ਕਿ ਅਸੀਂ ਉਹਨਾਂ ਨੂੰ ਐਜ਼ ਐਨ ਅਕਿਊਜ਼ਡ ਨਹੀਂ, ਐਜ਼ ਅ ਵਿਟਨੈਸ ਬੁਲਾ ਰਹੇ ਹਾਂ, ਕਿਉਂਕਿ ਕਿਤੇ ਨਾ ਕਿਤੇ ਤੁਹਾਨੂੰ ਵੀ ਡਰ ਹੈਗਾ ਕੋਈ ਨਾ ਕੋਈ ਕੋਰਸਿਵ ਐਕਸ਼ਨ ਲਿਆ ਜਾਏਗਾ। ਤੁਸੀਂ ਕੋਰਟ ਨੂੰ ਇਸ ਬਾਰੇ ਜਾਣਕਾਰੀ ਦਿੱਤੀ ਹੈ ਕਿ ਜੇ ਨੋਟਿਸ 'ਚ ਜਾਂਚ ਜਾਂ ਸ਼ਾਮਿਲ ਹੁੰਦੇ ਨੇ, ਕਿਸੇ ਤਰੀਕੇ ਨਾਲ ਕੋਈ ਐਕਸ਼ਨ ਲਿਆ ਜਾਵੇਗਾ, ਉਹਦੇ ਵਾਸਤੇ ਕੋਈ ਪ੍ਰੋਟੈਕਸ਼ਨ ਅੱਜ ਹਾਈ ਕੋਰਟ ਨੇ ਦਿੱਤੀ ਹੈ?
ਇਹ ਸਰਕਾਰ ਧੱਕੇਸ਼ਾਹੀ ਤੇ ਉਤਰੀ ਹੋਈ ਹੈ। ਸਾਨੂੰ ਕੋਈ, ਤੁਸੀਂ ਦੇਖਿਆ ਸਾਨੂੰ ਬੇਲ ਫਾਈਲ ਕਰਦੇ ਕਦੇ? ਅੱਜ ਤਰਵੰਜਾ ਦਿਨ ਹੋ ਗਏ, ਇਨਵੈਸਟੀਗੇਸ਼ਨ ਮੁਕੰਮਲ ਹੋਣੀ ਚਾਹੀਦੀ ਸੀ ਹੁਣ ਤੱਕ, ਤੇ ਜੇ ਹੁਣ ਤੱਕ ਮੁਜਰਮ ਨਹੀਂ ਬਣਾਇਆ ਤਾਂ ਤੁਹਾਡੇ ਕੋਲ ਕੇਸ ਕੇਸ ਕੀ ਹੈ? ਸਾਡਾ ਤਾਂ ਇਹ ਕਹਿਣਾ ਹੈ ਕਿ ਇਹ ਭਗਵੰਤ ਸਿੰਘ ਮਾਨ ਦੀ ਈਗੋ ਸੈਟੀਸਫਾਈ ਕਰਨ ਵਾਸਤੇ ਪਰਚਾ ਦਰਜ ਹੋਇਆ, ਜਿਹੜਾ ਹੋ ਨਹੀਂ ਸਕਦਾ ਸੀ। ਥੋੜਾ ਸਮਾਂ ਲੱਗ ਰਿਹਾ ਜੀ, ਕਾਨੂੰਨਨ ਜਿਹੜੀ ਪ੍ਰੋਸੈਸਸ ਨੇ ਉਹਨਾਂ ਨੂੰ ਟਾਈਮ ਲੱਗਦਾ ਹੈ। ਤੁਹਾਨੂੰ ਇਹਦਾ ਅੰਜਾਮ ਛੇਤੀ ਪਤਾ ਲੱਗ ਜਾਏਗਾ ਜੀ ਪਰਚੇ ਦਾ।
ਪੰਜਾਬ ਸਰਕਾਰ ਨੂੰ ਨੋਟਿਸ ਤਾਂ ਜਾਰੀ ਹੋ ਗਿਆ, ਕੋਈ ਪ੍ਰੋਟੈਕਸ਼ਨ ਮੈਡਮ ਨੂੰ ਮਿਲੀ?
ਸਰ, ਕੋਗਨੀਜ਼ੈਂਸ ਲੈ ਲਿਆ। ਉੱਥੇ ਤੁਸੀਂ ਸੀਗੇ, ਉੱਥੇ ਪੀਪੀ ਸਾਹਿਬ ਸੀਗੇ, ਏਜੀ ਸਾਹਿਬ ਸੀ, ਉਹਨਾਂ ਨੂੰ ਪਤਾ ਲੱਗ ਗਿਆ ਕੀ ਡਾਇਰੈਕਸ਼ਨ ਨੇ। ਹੁਣ ਮੈਂ ਉਹਨਾਂ ਨੂੰ ਕਹਿੰਦਾ ਉਲੰਘਣਾ ਕਰਕੇ ਦਿਖਾਓ ਕਿਸੇ ਵੀ ਚੀਜ਼ ਦੀ।
ਸ਼ੁਕਰੀਆ। ਤੇ ਇਸ ਪੂਰੇ ਮਾਮਲੇ ਵਿੱਚ ਅੱਜ ਕਿਸੇ ਨਾ ਕਿਸੇ ਤਰੀਕੇ ਨਾਲ ਪੰਜਾਬ ਸਰਕਾਰ ਨੂੰ ਨੋਟਿਸ ਤਾਂ ਜਾਰੀ ਹੋਇਆ, ਲੇਕਿਨ ਜਿਸ ਤਰੀਕੇ ਨਾਲ ਗਨੀਵ ਕੌਰ ਦੇ ਐਡਵੋਕੇਟ ਦਮਨਵੀਰ ਸਿੰਘ ਸੋਬਤੀ ਨੇ ਦੱਸਿਆ ਕਿ ਉਹਨਾਂ ਦੇ ਖਿਲਾਫ ਕੋਈ ਐਕਸ਼ਨ ਵੀ ਲਿਆ ਜਾ ਸਕਦਾ, ਹਾਈ ਕੋਰਟ ਨੇ ਸਾਫ਼ ਕਹਿਤਾ ਕਿ ਅਸੀਂ ਅਗਲੀ ਸੁਣਵਾਈ ਤੱਕ ਦੇਖਦੇ ਹਾਂ ਕਿ ਕੀ ਐਕਸ਼ਨ ਲਿਆ ਜਾਂਦਾ। ਜੇ ਕੋਈ ਐਕਸ਼ਨ ਲਿਆ ਜਾਂਦਾ ਤਾਂ ਸਾਨੂੰ ਇਸ ਪੂਰੇ ਮਾਮਲੇ 'ਚ ਜਾਣਕਾਰੀ ਦੇ ਦਿਓ। ਅਗਲੀ ਸੁਣਵਾਈ ਤੇ ਹੁਣ ਪੰਜਾਬ ਸਰਕਾਰ ਇਸ ਪੂਰੇ ਮਾਮਲੇ 'ਚ ਜਵਾਬ ਤਲਬ ਜਵਾਬ ਦੀ ਜਾਣਕਾਰੀ ਦੇਗੀ, ਕੀ ਰਿਪਲਾਈ ਫਾਈਲ ਕਰਦੀ ਹੈ ਉਹ ਉਦੋਂ ਦੇਖਿਆ ਜਾਏਗਾ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਪ੍ਰੀਤ ਮਹਿਤਾ, PTC News, ਚੰਡੀਗੜ੍ਹ।